ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ ਆਪਣੇ ਮਸ਼ੱਕਰ ਦੇ ਨਾਲ ਸਾਡਾ ਬੱਚਾ ਬ੍ਰਾਹਮਣਦ ਕੀਤਾ ਮੈਡਮ ਐਸਐਚਓ ਦਾ ਡੀਐਸਪੀ ਜੀ ਦਾ ਮੈਂ ਸਾਰਿਆਂ ਦਾ ਬਹੁਤ-ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਧੰਨਵਾਦ ਕਰਦੀ ਹਾਂ ਇਹਨਾਂ ਸਾਡਾ ਬੱਚਾ ਬ੍ਰਾਹਮਣਦ ਕੀਤਾ ਰਾਜੀ ਖੁਸ਼ੀ ਹੈ ਔਰ ਮੇਰੇ ਮਨ ਚ ਬਹੁਤ-ਬਹੁਤ ਖਿਆਲ ਆ ਰਹੇ ਸੀ ਲੇਕਿਨ ਅੱਜ ਮੈਨੂੰ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਉਹ ਸਾਰੇ ਲੋਕਾਂ ਨੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਪੋਸਟਾਂ ਕਰ ਦਿੱਤੀ ਹਾਂ ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਉਸ ਨੂੰ ਦੇਖਿਆ ਜਿਨ੍ਹਾਂ ਨੇ ਪੜਿਆ ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ ਮੈਂ ਬਹੁਤ ਬੱਚਾ ਘਰ ਆਇਆ ਹੁਣ ਜਿਹੜੀ ਦਿਲ ਦੀ ਖੁਸ਼ੀ ਹੋ ਕਿਸ ਤਰ੍ਹਾਂ ਹੈ ਬੱਚਾ ਘਰ ਆਇਆ ਹੁਣ ਇਹ ਦਿਲ ਦੀ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਬਹੁਤ ਜ਼ਿਆਦਾ ਖੁਸ਼ ਮੈਂ ਬਿਆਨ ਨਹੀਂ ਕਰ ਸਕਦੀ ਪੜਨ ਜਿਸ ਤਰ੍ਹਾਂ ਕੇ ਅ ਬੱਚਾ ਜਦੋਂ ਪਤਾ ਲੱਗਾ ਕਿ ਬੱਚਾ ਜਿਹੜਾ ਮਿਲ ਗਿਆ ਆ ਉਦੋਂ ਕਿਸ ਤਰ੍ਹਾਂ ਦੀ ਖੁਸ਼ੀ ਜਦੋਂ ਬੱਚਾ ਮਿਲ ਗਿਆ ਮੇਰੇ ਕਦਮ ਜਿਹੜੇ ਰੁਕ ਨਹੀਂਦੇ ਸੀ ਬਸ ਏਦਾਂ ਰਿਸਕੀ ਮੈਂ ਪੱਜ ਕੇ ਆਪਣੇ ਬੱਚੇ ਕੋ ਚਲੀ ਜਾਵਾਂ ਔਰ ਗਾਰਡਨ ਲਗਾ ਲਾਂ ਆਪਣੇ ਬੱਚੇ ਨੂੰ ਤੇ ਹੁਣ ਜਿਸ ਤਰ੍ਹਾਂ ਕੇ ਤੁਸੀਂ ਬੱਚਾ ਲੈ ਕੇ ਆ ਗਏ ਹੋ ਹੁਣ ਜਿਹੜਾ ਆ ਪ੍ਰਸ਼ਾਸਨ ਤੇ ਮੀਡੀਆ ਬਾਰੇ ਕੀ ਕਹਿਣਾ ਚਾਹੋਗੇ ਮੈਂ ਪ੍ਰਸ਼ਾਸਨ ਬਾਰੇ ਇਹੀ ਕਹਿਣਾ ਚਾਹਾਂਗੀ ਇਹਨਾਂ ਦਾ ਬਹੁਤ ਧੰਨਵਾਦ ਹੈ ਬਹੁਤ ਜ਼ਿਆਦਾ ਮੀਡੀਆ ਨਾਲ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੀ ਆਂ ਠੀਕ ਹੈ ਮੈਂ ਬਹੁਤ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਹੈ ਵੀ ਸਹਾਨਾ ਚੱਲੇ ਰਹੇ ਜੇ ਕਿਸੇ चीज ਤੋਂ ਕਮੀ ਨਹੀਂ ਹੁੰਦੀ ਸੀ ਪੈਸੇ ਤੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਹੈ ਸਾਡਾ ਫੋਨ ਬੰਦ ਸੀ ਉਹ ਵੀ ਇਹਨਾਂ ਨੇ ਚਾਲੂ ਕਰਵਾ ਕੇ ਦਿੱਤਾ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਅਸੀਂ ਵੀ ਕਰ ਰਹੇ ਹਾਂ ਕੋਸ਼ਿਸ਼ ਚਲੋ ਕਿਤੇ ਨਾ ਕਿਤੇ ਬੱਚਾ ਮਿਲ ਜਾਏ ਬਹੁਤ ਇਹਨਾਂ ਨੇ ਮਿਹਨਤ ਕੀਤੀ ਸਾਰੇ ਕੈਮਰੇ ਕੋਮਲੇ ਚੈੱਕ ਕਰਤੇ ਜਿੱਦਾਂ ਦੀ ਇਨਫਾਰਮੇਸ਼ਨ ਇਹਨਾਂ ਨੂੰ ਮਿਲਦੀ ਰਹੀ ਉਹ ਮਰਪੀ ਉਹਨਾਂ ਨੇ ਪੂਰੀ ਕਾਰਵਾਈ ਕਰਕੇ ਸਾਡਾ ਬੱਚਾ ਬਰਾਮਦ ਕਰਕੇ ਸਾਨੂੰ ਸਾਡੇ ਹਵਾਲੇ ਕਰ ਦਿੱਤਾ ਹੈ ਐਸਐਚਓ ਬਲਜੀਤ ਕੋੜਦਾਰ ਤੇ ਡੀ ਐਸਪੀ ਦਾ ਕੁਲਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ ਸਾਰੇ ਪੁਲਿਸ ਮੁਲਾਜ਼ਮਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡਾ ਬੱਚਾ ਸਾਨੂੰ ਮਿਲ ਗਿਆ ਹੈ ਸਹੀ ਸਲਾਮਤ ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ ਤੇ ਮੁਲਾਜ਼ਮਾਂ ਨੂੰ ਵੀ ਇੱਕ ਗੱਲ ਦੀ ਇਨਫੋਰਮੇਸ਼ਨ ਹੋਈ ਜਾਂ ਉਹਨਾਂ ਨੇ ਵੀਡੀਓ ਦੇਖੀ ਹੈ ਤਾਂ ਬੱਚਾ ਫੋਨ ਆਇਆ ਤੇ ਉਹਨਾਂ ਨੇ ਬੱਚਾ ਬਰਾਮਦ ਕਰਕੇ ਸਾਨੂੰ ਦਿੱਤਾ ਤੇ ਕਿਉਂ ਤੁਹਾਨੂੰ ਬਹੁਤ ਖੁਸ਼ੀ ਹੋਈ ਸਾਨੂੰ ਬੱਚਾ ਬਰਾਮਦ ਹੋਇਆ ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰਾਂ ਸੀਨੀਅਰ ਉਸਨੂੰ ਬਹੁਤ ਮਿਹਨਤ ਕੀਤੀ ਹੈ ਮੈਂ ਜ਼ਰੇ ਮੀਡੀਆ ਦੇ ਜ਼ਰੀਏ ਸਾਰੇ ਬੱਚੇ ਤਾਂ ਪਹੁੰਚ ਪੈਂਦੇ ਬੱਚਿਆਂ ਦੇ ਮਾਪਿਆਂ ਸਹਿਸਤਾ ਮੰਦਰ ਕਰ ਪਹਚਾ ਦੋ ਸਰ ਇੱਕ ਬੜੀ ਵੱਡੀ ਉਪਲਬਧੀ ਹੈ ਪੁਲਿਸ ਵਾਸਤੇ ਵੀ ਇਸ ਚੀਜ਼ ਨੂੰ ਕਿਵੇਂ ਬਿਆਨ ਕਰੋਗੇ ਬਿਲਕੁਲ ਜੋ ਉਪਲਬਧੀ ਤਾਂ ਤੇ ਇਸ ਤਰ੍ਹਾਂ ਬੱਚੇ ਨੂੰ ਬਿਨਾ ਦੱਸਾ ਬੱਚੇ ਚੱਲ ਗਿਆ ਸੀ ਘਰੋਂ ਤੇ ਕਿੱਥੇ ਚੱਲ ਗਿਆ ਕਿਸੇ ਨੂੰ ਕੋ ਪਤਾ ਨਹੀਂ ਸੀ ਉਪਲਬ ਉਪਲਬਧੀ ਤਾਂ ਜੋ ਸਾਰੇ ਸਹਿਯੋਗ ਦੇ ਨਾਲ ਮੀਡੀਆ ਦੇ ਜ਼ਰੀਏ ਮਾਪਿਆਂ ਦੇ ਜ਼ਰੀਏ ਸਾਰੇ ਅਫਸਰਾਂ ਦੇ ਪੁਲਿਸ ਅਫਸਰਾਂ ਦੇ ਜ਼ਰੀਏ ਸਾਰੇ ਪੁਲਿਸ ਅਧਿਕਾਰੀਆਂ ਨੂੰ ਬੇਨਤੀ ਕਰਕੇ ਕਿਸੇ ਨਾ ਕਿਸ ਤਰ੍ਹਾਂ ਆਪਸ ਸਮਝਦਾ ਜਿਹੜੇ ਪਹੁੰਚ ਗਏ। ਬਹੁਤ ਸਾਰੇ ਲੋਕੀ ਕਹਿੰਦੇ ਪੁਲਿਸ ਨਕਮੀ ਹੈ ਕੁਝ ਕਰਦੀ ਨਹੀਂ ਪਰ ਅੱਜ ਜਿਹੜਾ ਆ ਇੱਕ ਬੜੀ ਤਗੜੀ ਜਿਹੜੀ ਕਾਰਵਾਈ ਕਰਕੇ ਬੱਚੇ ਨੂੰ ਮਾਪਿਆਂ ਤੱਕ ਪਹੁੰਚਾਉਣਾ ਇੱਥੇ ਤੁਸੀਂ ਕੀ ਕਹਿਣਾ ਜਾਓਗੇ ਉਹਨਾਂ ਲੋਕਾਂ ਨੂੰ? ਦੇਖੋ ਜੀ ਇਹ ਤਾਂ ਸਾਰੇ ਸਾਹਮਣੇ ਆ ਜੀ। ਪਰਿਵਾਰ ਦੇ ਜੋ ਤੁਹਾਨੂੰ ਬਿਆਨ ਦਿੱਤੇ ਆ ਪਬਲਿਕ ਦੇ ਸਾਹਮਣੇ ਆ ਜੀ। ਪੁਲਿਸ ਦੇ ਅੰਦਰ ਰਾਤ ਆਪਣੇ ਜਿਹੜੇ ਫਰਜ਼ ਨੇ ਬਾਇਆ ਡਿਊਟੀ ਦਾ ਉਹ ਫਰਜ਼ ਨੇ ਬਾਇਆ ਜੀ ਆਪਣੇ। ਸਰ ਜਿਹੜਾ ਫਰਜ਼ ਹੈ ਆਪਣਾ ਫਰਜ਼ ਆਦਾ ਕੀਤਾ ਜੀ। ਸਰ ਜਿਹੜੇ ਲੋਕ ਤੁਹਾਡਾ ਐ ਟਾਈਮ ਵੀ ਸੁਣਦੇ ਪ ਛੋਟੇ ਬੱਚੇ ਆ ਉਹਨਾਂ ਨੂੰ ਬੱਚਿਆਂ ਦੇ ਲਈ ਪ੍ਰੋਵੀਜ਼ਨ ਦਾ ਬੱਚਾ ਦਾ ਖਿਆਲ ਰੱਖਣ ਵਾਸਤੇ ਕੀ ਕਰਾਂਗੇ ਬਿਲਕੁਲ ਜੀ ਅਸੀਂ ਇਹ ਕਦ ਜਰੂਰੀ ਕਰਾਂਗੇ ਜੇ ਕੋਈ ਵੀ ਬੱਚਾ ਵਾ ਪੇਨਸ ਨੂੰ ਬੱਚਿਆਂ ਦਾ ਖਿਆਲ ਰੱਖਣਾ ਚਾਹਦਾ ਸਾਡਾ ਬੱਚਾ ਕਿੱਧਰ ਆ ਰਿਹਾ ਕਿੱਧਰ ਜਾ ਰਿਹਾ ਤੇ ਬੱਚਿਆਂ ਨੂੰ ਵੀ ਚਾਹੀਦਾ ਆਪਣੇ ਮਾਪੇ ਦੱਸੇ ਬਿਨਾਂ ਕਿਤੇ ਨਾ ਜਾਣ ਬਿਨਾਂ ਦੱਸੇ ਕਿਤੇ ਇਹ ਦੂਤਰ ਨਾ ਜਾ ਜਿੱਥੇ ਵੀ ਜਾਪੇ ਮਾਪੇ ਪਹਿਰਸ ਦੱਸ ਕੇ ਜਾਣ ਸਰ ਅਸਾਮ ਬੱਚਾ ਘਰ ਲੈ ਕੇ ਆਏ ਉਹ ਪਿੰਡ ਦੇ ਵਿੱਚ ਵੀ ਤੀ ਲੋਕਾਂ ਦਾ ਜਿਹੜਾ ਆ ਦੇਖਿਆ ਵੀ ਕਿਸ ਤਰ੍ਹਾਂ ਲੋਕ ਫੇਰ ਕਰਦੇ ਪਏ ਆ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਨਾ ਬਿਲਕੁਲ ਸਾਨੂੰ ਤਾਂ ਖੁਦ ਨੂੰ ਬਹੁਤ ਖੁਸ਼ੀ ਹੋਈ ਜਦੋਂ ਬੱਚਾ ਮਿਲਿਆ ਸਾਨੂੰ ਪਰ ਮੈਂ ਬੱਚੇ ਪਹਿਲੇ ਪਿੰਡ ਦੇ ਜਿਹੜੇ ਲੋਕ ਨੇ ਇਹ ਵੀ ਖੁਸ਼ ਨੇ ਮਾਂ ਤੇ ਪੂਰਾ ਖੁਸ਼ ਆ ਜੀ ਅਸੀਂ ਉਹਨਾਂ ਨਾਲ ਸਾਡੇ ਖੁਸ਼ ਆ ਸਾਡੀ ਖੁਸ਼ੀ ਸਹਿਮਤ ਬੇਤ ਦਾ ਫਾਲ ਜਿਹੜਾ ਠੱਗ ਸਮੇਂ ਜੀ ਮਿਲ ਗਿਆ ਬਿਲਕੁਲ ਜੀ